ਅ, ਮੇਰੇ ਖਿਆਲ ਨਾਲ ਤੁਸੀਂ ਇਫਤਿਖਾਰ ਭਾਜੀ ਦੀ ਗੱਲ ਕਰ ਰਹੇ ਹੋ।
ਜੀ।
ਹੁਣ ਇਫਤਿਖਾਰ ਭਾਜੀ ਨੂੰ ਪੰਜਾਬ ਦੇ ਵਿੱਚ ਪਿਆਰ ਕਰਨ ਵਾਲੇ ਬਹੁਤ ਲੋਕ ਨੇ, ਪਰ ਜਦੋਂ ਉਹਨਾਂ ਦੀ ਜ਼ੁਬਾਨ ਚੋਂ ਤੁਸੀਂ ਕੁਝ ਇਦਾਂ ਦਾ ਸੁਣ ਲੈਂਦੇ ਹੋ ਜਿਹੜਾ ਹਜ਼ਮ ਨਹੀਂ ਹੁੰਦਾ, ਤਾਂ ਫਿਰ ਦਿਲ ਬਹੁਤ ਟੁੱਟਦਾ ਹੈ।
ਬਿਲਕੁਲ। ਹਾਂ। ਹਾਂ। ਹਾਂ।
ਭਾਜੀ ਨੂੰ ਲੋੜ ਨਹੀਂ ਸੀ ਇਹ ਇਹ ਗੱਲਾਂ ਕਰਨ ਦੀ ਜਾਂ ਇਹ ਨਫ਼ਰਤੀ ਬਿਆਨ ਦੇਣ ਦੀ ਕੋਈ ਲੋੜ ਨਹੀਂ ਹੈਗੀ ਸੀ।
ਜੀ। ਜੀ। ਜੀ।
ਪਰ ਕਲਾਕਾਰੀ ਦੇ ਨਾਤੇ ਸਾਡਾ ਇੰਨਾ ਕੁ ਫਰਜ਼ ਤਾਂ ਬਣਦਾ ਯਾਰ ਵੀ ਅਸੀਂ ਘੱਟੋ ਘੱਟ ਚੱਜ ਦੀ ਜ਼ੁਬਾਨ ਤਾਂ ਕੱਢੀਏ ਇੱਕ, ਹੈ ਨਾ।
ਜੀ।
ਲੋਕਾਂ ਦਾ ਜਿਹੜਾ ਅ, ਨਜ਼ਰੀਆ ਹੈ ਉਹ ਤਾਂ ਫਿਲਮ ਆਉਣ ਤੋਂ ਬਾਅਦ ਪਤਾ ਲੱਗਣਾ ਹੈ, ਠੀਕ ਹੈ।
ਜੀ। ਜੀ।
ਪਰ ਸਾਡਾ ਕੰਮ ਤਾਂ ਇਹ ਹੈ ਕਿ ਪਿਆਰ ਵੰਡਣਾ। ਇਮੋਸ਼ਨ ਤੋਂ ਚੱਲਣ ਵਾਲਾ ਬੰਦਾ ਸਿਆਸਤ ਦੇ ਵਿੱਚ ਜਦੋਂ ਜਾਏਗਾ ਮਾਰ ਖਾਏਗਾ।
ਹੂੰ।
ਸਿਆਸਤ ਕੰਮ ਦਿਮਾਗ ਦਾ ਹੈ।
ਜੀ।
ਦੁੱਖ ਸੁੱਖ ਉਹਦੇ ਹੱਥ ਨੇ ਦੇਵੇ ਜੋ ਚਾਵੇ, ਪਾਈ ਚੱਲ ਤੂੰ ਪਾਣੀ ਆਸ ਦਾ ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਅ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਅ, ਦੋਸਤੋ, ਮੇਲਿਆਂ ਦਾ ਸ਼ਹਿਰ ਮੈਲਬਨ ਤੇ ਮੈਲਬਨ ਦੇ ਵਿੱਚ ਅ, ਇਸ ਵਕਤ ਜੋ ਮਾਹੌਲ, ਇਸ ਵਕਤ ਅ, ਜੋ ਸੀਜ਼ਨ ਚੱਲ ਰਿਹਾ, ਉਸ ਸੀਜ਼ਨ ਨੂੰ ਜੇਕਰ ਮੈਂ ਪੰਜਾਬ ਦੇ ਕਲਾਕਾਰਾਂ ਦਾ ਨਾਮ ਦਵਾਂ ਤਾਂ ਮੈਨੂੰ ਲੱਗਦਾ ਕੋਈ ਅਤਕਥਨੀ ਨਹੀਂ ਹੋਊਗੀ। ਮੈਲਬਨ ਦੇ ਵਿੱਚ ਅ, ਇਸ ਵਕਤ ਮੇਲੇ ਲੱਗੇ ਹੋਏ ਨੇ, ਪਰ ਇਹਨਾਂ ਮੇਲਿਆਂ ਅ, ਦੇ ਵਿੱਚ ਇੱਕ ਖਾਸ ਪ੍ਰੋਗਰਾਮ, ਇੱਕ ਖਾਸ ਮੇਲਾ ਅ, ਜਿਸ ਨੂੰ ਅ, ਕਿ ਕਰਵਾ ਰਹੇ ਨੇ ਸੂਫੀ ਫੈਸਟੀਵਲ ਆਸਟ੍ਰੇਲੀਆ ਅਤੇ ਅਕਾਲ ਸਹਾਇ ਗਰੁੱਪ, ਅ, ਉਹ ਮੇਲਾ, ਉਹ ਪ੍ਰੋਗਰਾਮ ਹੋਣਾ ਹੈ ਅ, ਜਿਸ ਦੇ ਵਿੱਚ ਅ, ਇੱਕ ਨਹੀਂ ਅ, ਕੇਵਲ ਚੜ੍ਹਦਾ ਜਾਂ ਲਹਿੰਦਾ ਨਹੀਂ, ਬਲਕਿ ਚੜ੍ਹਦੇ ਲਹਿੰਦੇ ਦੋਨੇ ਪੰਜਾਬਾਂ ਦਾ ਮੇਲ ਹੋਣਾ ਹੈ। ਅ, ਤੇ ਪੰਜਾਬ ਦੇ ਵੱਲੋਂ ਪੰਜਾਬ ਦੀ ਰਹਿਨੁਮਾਈ, ਪੰਜਾਬ ਦੀ ਰਿਪਰੈਜ਼ੈਂਟੇਸ਼ਨ ਜਿਸ ਕਲਾਕਾਰ ਨੇ ਕਰਨੀ ਹੈ, ਉਸ ਕਲਾਕਾਰ ਦੇ ਉੱਪਰ ਸਾਨੂੰ ਮਾਣ ਹੈ, ਤੁਹਾਨੂੰ ਮਾਣ ਹੈ, ਸਾਨੂੰ ਸਾਰਿਆਂ ਨੂੰ ਮਾਣ ਹੈ। ਅ, ਸਾਡਾ ਬਹੁਤ ਚਹੇਤਾ, ਮਨਪਸੰਦ, ਅ, ਜਿਸ ਨੂੰ ਬੈਠ ਕੇ ਕਈ ਘੰਟਿਆਂ ਬੱਧੀ ਸੁਣਿਆ ਜਾ ਸਕਦਾ, ਵੇਖਿਆ ਜਾ ਸਕਦਾ। ਮੇਰੀ ਮੁਰਾਦ ਬੀਰ ਸਿੰਘ ਹੁਣਾਂ ਤੋਂ। ਬੀਰ ਸਿੰਘ ਹੁਣੀ ਮੈਲਬਨ ਆਏ ਹੋਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ, ਸਵਾਗਤ ਕਰਦੇ ਹਾਂ ਤੇ ਫਿਰ ਗੱਲਾਂ ਬਾਤਾਂ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਦਾ ਹਾਲ ਚਾਲ। ਗੱਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅ, ਬਈ ਅ, ਮੈਨੂੰ ਤਾਂ ਲੱਗਦਾ ਹਜੇ ਕੱਲ੍ਹ ਦੀਆਂ ਗੱਲਾਂ ਨੇ ਜਦੋਂ ਆਪਾਂ ਇਸ ਸਟੂਡੀਓ ਦੇ ਵਿੱਚ ਬੈਠ ਕੇ।
ਔਰ ਮੇਰੇ ਖਿਆਲ ਇੱਕ ਸਾਲ ਪੂਰਾ ਹੋ ਗਿਆ ਜੀ, ਪੂਰਾ ਇੱਕ ਸਾਲ, ਹਾਂਜੀ।
ਪੂਰਾ ਹੋ ਗਿਆ। ਹਾਂ, ਪਰ ਅ, ਜਿਹੜਾ ਤੁਹਾਡਾ ਉਹ ਪ੍ਰੋਗਰਾਮ ਸੀ, ਜਿਹੜਾ ਪਿਛਲਾ ਟੂਰ ਸੀ, ਉਸ ਦੀਆਂ ਯਾਦਾਂ ਹੀ ਹਜੇ ਅ, ਮੈਨੂੰ ਲੱਗਦਾ ਸਾਡੇ ਕੰਨਾਂ ਦੇ ਵਿੱਚ ਸੀ ਤੇ ਅੱਜ ਆਪਣੀ ਦੁਬਾਰਾ ਮੁਲਾਕਾਤ ਹੋ ਰਹੀ ਆ।
ਜੀ। ਜੀ ਜੀ
ਅ, ਪਰ ਇਹ ਮੁਲਾਕਾਤ ਅ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ, ਇੱਕ ਖਾਸ ਮਕਸਦ ਲਈ ਹੋ ਰਹੀ ਆ। ਬਈ ਅ, ਅਕਾਲ ਸਹਾਇ ਗਰੁੱਪ ਤੇ ਸੂਫੀ ਫੈਸਟੀਵਲ, ਇਹਨਾਂ ਨੇ ਨਾ ਇੱਕ ਬਹੁਤ, ਮੈਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ੀ ਵੀ ਦਿੱਤੀ ਆ ਕਿ ਇਹ ਜਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਨਾ, ਉਸ ਪ੍ਰੋਗਰਾਮ ਦੀ ਸਾਨੂੰ ਜ਼ਰੂਰਤ ਸੀਗੀ, ਸਾਨੂੰ ਸਾਰਿਆਂ ਨੂੰ ਜ਼ਰੂਰਤ ਸੀਗੀ, ਕਿਉਂਕਿ ਮਲਟੀਕਲਚਰਲ ਦੇਸ਼ ਹੈ ਜੀ ਆਸਟ੍ਰੇਲੀਆ, ਤੇ ਖਾਸ ਤੌਰ ਤੇ ਅ, ਮੈਲਬਨ ਨੂੰ ਆਸਟ੍ਰੇਲੀਆ ਦੀ ਸੱਭਿਆਚਾਰਕ ਰਾਜਧਾਨੀ ਕਿਹਾ ਜਾਂਦਾ।
ਜੀ ਜੀ ਇਹੀ ਇੱਕ ਕਾਰਨ ਹੈ ਜੀ ਜਿਹਦੇ ਕਰਕੇ ਅਸੀਂ ਵੀ ਭੱਜੇ ਆਏ ਹਾਂ ਕਿਉਂਕਿ ਸਾਨੂੰ ਬਹੁਤ ਸ਼ਾਰਟ ਨੋਟਿਸ ਮਿਲਿਆ ਸੀਗਾ ਤੇ ਤਕਰੀਬਨ ਮੈਨੂੰ ਲੱਗਦਾ ਤਿੰਨ ਕੁ ਹਫ਼ਤੇ ਪਹਿਲਾਂ ਹੀ ਸ਼ਾਇਦ ਅਸੀਂ ਵੀਜ਼ੇ ਅਪਲਾਈ ਕਰਕੇ ਸਾਰਾ ਕੁਝ ਕਰਕੇ ਪਹੁੰਚੇ ਹਾਂ।
ਜੀ। ਜੀ ਜੀ।
ਉਸ ਤੋਂ ਪਹਿਲਾਂ ਸਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਇਸ ਮੇਲੇ ਦੀ, ਤੇ ਕਿਉਂਕਿ ਮੇਲਾ ਕਰਾਉਣ ਵਾਸਤੇ ਯੋਗਦਾਨ ਬਹੁਤ ਪੈ ਰਹੇ ਸੀਗੇ ਔਰ ਜਿਸ ਤਰੀਕੇ ਨਾਲ ਉਮਰ ਜੀ ਹੁਣੀ, ਹਰਿੰਦਰ ਭਾਜੀ ਹੁਣੀ ਲੱਗੇ ਹੋਏ ਨੇ, ਤਾਂ ਜਦੋਂ ਫੋਨ ਆਇਆ ਸਾਨੂੰ ਲੱਗਿਆ ਵੀ ਨਹੀਂ, ਵੀ should go, ਸਾਨੂੰ ਸਪੋਰਟ ਕਰਨ ਦੀ ਲੋੜ ਆ।
ਜੀ। ਜੀ। ਹਾਂ। ਜੀ।
ਤਾਂ ਅਸੀਂ ਫਿਰ ਉਸੇ ਵੇਲੇ ਅਸੀਂ, ਹਾਲਾਂਕਿ ਸਾਡਾ ਫਿਲਮ ਦਾ ਕੰਮ ਚੱਲ ਰਿਹਾ ਸੀ, ਉਹ ਵਿੱਚੇ ਛੱਡ ਕੇ ਅਸੀਂ ਪਹੁੰਚੇ ਹਾਂ।
ਜੀ।
ਤੇ ਪਰ ਇੱਥੋਂ ਦੇ ਲੋਕਾਂ ਦਾ ਪਿਆਰ ਆ ਔਰ ਤਕਰੀਬਨ ਮੈਨੂੰ ਲੱਗਦਾ ਹਰ ਸਾਲ ਹੀ ਮੈਂ ਆਸਟ੍ਰੇਲੀਆ ਇੱਕ ਵਾਰੀ ਆਉਣਾ ਹੀ ਆਉਣਾ।
ਮੈਂ ਤੁਹਾਡੀ ਇੱਕ ਜਗ੍ਹਾ ਅ, ਸ਼ਾਇਦ ਇੰਟਰਵਿਊ ਵੀ ਸੁਣ ਰਿਹਾ ਸੀਗਾ, ਉਹਦੇ ਚ ਕਿਹਾ ਮੈਨੂੰ ਆਸਟ੍ਰੇਲੀਆ ਦੂਜੇ ਘਰ ਵਰਗਾ ਲੱਗਦਾ।
ਹਾਂਜੀ।
ਤੁਹਾਡਾ ਆਪਣਾ ਘਰ ਹੈ ਜੀ, ਸਾਨੂੰ ਵੀ ਮਾਣ ਹੁੰਦਾ ਅ, ਕਿ ਬਿਲਕੁਲ ਜਦੋਂ ਆਉਂਦੇ ਹੋ।
ਜੀ ਜੀ ਜੀ
ਅ, ਵੀਰ ਭਾਈ, ਅ, ਖਾਸ ਤੌਰ ਤੇ ਜੇਕਰ ਆਪਾਂ ਅ, ਇਸ ਪ੍ਰੋਗਰਾਮ ਦੀ ਗੱਲ ਕਰ ਲਈਏ, ਕਿਉਂਕਿ ਮੈਂ ਚਾਹੁੰਦਾ ਕਿ ਉਸ ਪ੍ਰੋਗਰਾਮ ਦੇ ਬਾਰੇ ਗੱਲ ਹੋਣੀ ਚਾਹੀਦੀ ਆ ਤਾਂ ਕਿ ਜਿਹੜੇ ਦਰਸ਼ਕ ਨੇ ਵੱਡੀ ਗਿਣਤੀ ਦੇ ਵਿੱਚ ਆਉਣ।
ਜੀ ਜੀ ਜੀ।
ਅ, ਕਿਵੇਂ ਦੇਖਦੇ ਹੋ ਜੀ ਜਦੋਂ ਉਹ ਇੱਕੋ ਸਟੇਜ, ਇੱਕੋ ਮੰਚ ਤੇ ਅ, ਦੋਨਾਂ ਪੰਜਾਬਾਂ ਦੇ ਕਲਾਕਾਰਾਂ ਦਾ ਮੇਲ ਹੋਣਾ, ਅ, ਇਸ ਮੌਕੇ ਨੂੰ ਬੀਰ ਸਿੰਘ ਕਿਵੇਂ ਦੇਖਦਾ?
ਆਰਟ ਦਾ ਹਮੇਸ਼ਾ ਤੋਂ ਨਾ ਮੰਤਵ ਪਿਆਰ ਨੂੰ ਵਧਾਉਣਾ ਹੈ।
ਜੀ।
ਸਿਆਸੀ ਜਾਂ ਮਜ਼ਹਬੀ ਡਿਫਰੈਂਸਸ ਆਪਣੀ ਥਾਂ ਤੇ ਨੇ, ਉਹ ਚੱਲਦੇ ਰਹਿਣਗੇ, ਪਰ ਆਰਟ ਦਾ ਕੰਮ ਇਹ ਹੁੰਦਾ ਕਿ ਇਨਸਾਨ ਦੇ ਅੰਦਰ ਜਿਹੜਾ ਪਿਆਰ ਹੈ ਨਾ, ਉਹਨੂੰ ਉਹਦੀ ਜ਼ੁਬਾਨ ਤੇ ਲੈ ਕੇ ਆਉਣਾ, ਹੈ ਨਾ।
ਹਮ, ਜੀ। ਜੀ। ਜੀ।
ਕਈ ਵਾਰੀ ਕੀ ਹੁੰਦਾ, ਸਾਡੇ ਅੰਦਰ ਉਨੀ ਨਫ਼ਰਤ ਹੁੰਦੀ ਨਹੀਂ ਆ ਜਿੰਨੀ ਅਸੀਂ ਵੇਖੋ ਵੇਖੀ ਬਣਾ ਲੈਂਦੇ ਆ।
ਜੀ।
ਤਾਂ ਆਰਟ ਨੇ ਉਸ ਨਫ਼ਰਤ ਨੂੰ ਤੋੜਨਾ ਹੁੰਦਾ, ਤੋੜ ਕੇ ਉਹਦੇ ਅੰਦਰ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਪਿਆਰ ਹੀ ਇੱਕ ਇਹੋ ਜਿਹਾ ਮੂਲ ਸੁਭਾਅ ਹੈ ਜਿਹੜਾ ਬੰਦਾ ਜਨਮ ਤੋਂ ਲੈ ਕੇ ਪੈਦਾ ਹੁੰਦਾ।
ਜੀ। ਜੀ।
ਜੈਲਸੀ ਵੀ ਬੰਦਾ ਮੈਨੂੰ ਲੱਗਦਾ ਹੌਲੀ ਹੌਲੀ ਸਮਾਜ ਚੋਂ ਲੈਂਦਾ, ਨਫ਼ਰਤ ਵੀ ਹੌਲੀ ਹੌਲੀ ਸਮਾਜ ਦੇ ਵਿੱਚੋਂ ਵੇਖ ਕੇ ਸਿੱਖਦਾ, ਪਰ ਪਿਆਰ ਸਿੱਖਣਾ ਨਹੀਂ ਪੈਂਦਾ, ਪਿਆਰ ਅੰਦਰ ਹੁੰਦਾ।
ਜੀ। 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 ਜੀ।
ਤੇ ਪਿਓਰੀ ਪਿਓਰਿਟੀ ਜਿਹੜੀ ਆਰਟ ਦੀ ਪਿਓਰਿਟੀ ਹੈ, ਉਹ ਵੀ ਮੈਨੂੰ ਲੱਗਦਾ ਪਿਆਰ ਦੇ ਉੱਤੇ ਹੀ ਕੰਮ ਕਰਦੀ ਹੈ।
ਹੂੰ।
ਸੋ ਇਹ ਜਿਹੜਾ ਮੰਚ ਹੈ, ਇਹ ਮੈਨੂੰ ਲੱਗਦਾ ਕਿਉਂਕਿ ਦੋਵੇਂ ਪਾਸੇ ਪੰਜਾਬੀ ਜ਼ੁਬਾਨ ਦੇ ਲੋਕ ਨੇ, ਪੰਜਾਬੀ ਬੋਲਣ ਵਾਲੇ ਲੋਕ ਨੇ, ਤਾਂ ਉਹ ਕਿਤੇ ਨਾ ਕਿਤੇ ਉਹ ਜਿਹੜਾ ਬੈਰੀਅਰ ਹੈ ਉਹ ਆਪਾਂ ਆਰਟ ਵਾਈਜ਼ ਤਾਂ ਤੋੜ ਸਕਦੇ ਹਾਂ ਨਾ ਘੱਟੋ ਘੱਟ।
ਜੀ। ਜੀ।
ਬਾਕੀ ਜੋ ਸਿਆਸੀ ਮਤਭੇਦ ਨੇ ਉਹ ਤਾਂ ਰਹਿਣਗੇ, ਜਦੋਂ ਰਿਜ਼ੋਲਵ ਹੋਣੇ, ਜਦੋਂ ਕੁਦਰਤ ਨੇ ਕਰਨੇ ਉਹ ਵੀ ਕਰ ਦੇਣੇ ਆ, ਹੈ ਨਾ।
ਜੀ। ਜੀ।
ਪਰ ਮੈਨੂੰ ਲੱਗਦਾ ਕਿ ਸਾਡਾ ਇਨਸਾਨੀਅਤ ਨਾਤੇ ਤਾਂ ਇਹ ਫਰਜ਼ ਬਣਦਾ ਕਿ ਆਪਾਂ ਇੱਕ ਦੂਸਰੇ ਪ੍ਰਤੀ ਇੱਕ ਪਿਆਰ ਦੀ ਭਾਵਨਾ ਰੱਖੀਏ, ਗੁਆਂਢੀ ਨਾਲ ਲੜਦੇ ਚੰਗੇ ਨਹੀਂ ਲੱਗਦੇ ਆਪਾਂ।
ਜੀ। ਜੀ।
ਜੀ
ਅ, ਉਹ ਸਿਆਣੇ ਕਹਿੰਦੇ ਹੁੰਦੇ ਨੇ ਕਿ ਅ, ਤੁਸੀਂ ਆਪਣਾ ਦੋਸਤ ਬਦਲ ਸਕਦੇ ਹੋ, ਗੁਆਂਢੀ ਨਹੀਂ ਬਦਲਿਆ ਜਾਂਦਾ ਹੁੰਦਾ।
ਜੀ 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 ਜੀ
ਤੇ ਅ, ਵੀ ਇੱਕ ਜਿਹੜੀ ਗੱਲ ਨਾ ਹੋਰ, ਅ, ਮੈਨੂੰ ਇਸ ਗੱਲ ਤੇ ਅ, ਹੈਰਾਨੀ ਵੀ ਹੁੰਦੀ ਆ ਤੇ ਇਸ ਗੱਲ ਦਾ ਮੈਨੂੰ ਮਾਣ ਵੀ ਹੁੰਦਾ ਕਿ ਅਸੀਂ ਪ੍ਰਵਾਸ ਕਰਕੇ ਜਦੋਂ ਬਾਹਰ ਆ ਜਾਂਦੇ ਆ ਨਾ, ਹੁਣ ਬਾਹਰ ਅਸੀਂ ਮੈਂ ਕੰਮ ਕਰਦਾ, ਮੇਰੇ ਨਾਲ ਅ, ਉੱਥੇ ਕੰਮ ਕਰਨ ਵਾਲੇ ਉਹਨਾਂ ਦੇ ਵਿੱਚੋਂ ਬਹੁਤੇ ਪਾਕਿਸਤਾਨੀ ਵੀ ਨੇ, ਸ਼੍ਰੀਲੰਕਾ ਮੂਲ ਦੇ ਵੀ ਨੇ, ਕੁਝ ਇੰਗਲੈਂਡ ਤੋਂ ਵੀ ਨੇ, ਤੇ ਸਾਡਾ ਆਪਸੀ ਪਿਆਰ ਸਾਨੂੰ ਕਦੇ ਲੱਗਦਾ ਹੀ ਨਹੀਂ ਕਿ ਅਸੀਂ ਕਿਸੇ ਸਾਡੇ ਕੋਈ ਭੇਦਭਾਵ ਆ।
ਜੀ ਜੀ
ਇਹੀ ਗੱਲ ਵੀ ਸਾਰੇ ਪਾਸੇ ਹੋ ਜਾਂਦੀ ਆ।
ਜੀ
ਜਦੋਂ ਦਾ ਅਸੀਂ ਜੇ ਹਿੰਦੁਸਤਾਨ ਪਾਕਿਸਤਾਨ ਦੀ ਗੱਲ ਕਰ ਲਈਏ, ਉੱਥੇ ਬੈਠ ਕੇ ਤਾਂ ਅਸੀਂ, ਹਾਲਾਂਕਿ ਮੈਨੂੰ ਲੱਗਦਾ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਗੱਲਾਂ ਹੁੰਦੀਆਂ ਨੇ, ਇੱਥੇ ਆ ਕੇ ਤਾਂ ਇੱਕ ਮਿੱਕ ਹੁੰਦਾ ਸਾਰਾ।
ਹਾਂ,
ਇਹ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਦੇਖਦਾ ਹੁੰਦਾ ਜੀ, ਜਿਹੜੀਆਂ ਮਨੁੱਖੀ ਲੋੜਾਂ ਨੇ ਨਾ, ਉਹ ਤਾਰ ਦੇ ਇਸ ਪਾਸੇ ਤੇ ਉਸ ਪਾਸੇ ਇੱਕੋ ਜਿਹੀਆਂ ਹੁੰਦੀਆਂ ਨੇ।
ਜੀ।
ਮਨੁੱਖੀ ਇਮੋਸ਼ਨ ਵੀ ਇੱਕੋ ਜਿਹੇ ਹੁੰਦੇ ਨੇ, ਹੈ ਨਾ, ਰੋਟੀ ਦੀ ਦੌੜ ਵੀ ਇੱਕੋ ਜਿਹੀ ਹੁੰਦੀ ਹੈ।
ਹਾਂ। ਹੂੰ।
ਸੋ ਸਾਨੂੰ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਇਮੋਸ਼ਨਸ ਜਿਹੜੇ ਨੇ ਨਾ, ਦੋਵੇਂ ਪਾਸੇ ਇੱਕੋ ਜਿਹੇ ਦੇਖਣ ਨੂੰ ਮਿਲਣਗੇ।
ਹਾਂ।
ਉਸ ਤੋਂ ਵੱਡੀ ਗੱਲ ਸਾਡੀ ਜ਼ੁਬਾਨ ਇੱਕ ਹੈ।
ਹੂੰ।
ਉਸ ਤੋਂ ਅੱਗੇ ਜਿਵੇਂ ਆਖਾਂ ਤਾਂ ਮੈਂ ਕਿਉਂਕਿ ਲਾਹੌਰ ਵਿਜ਼ਿਟ ਵੀ ਕੀਤਾ ਪਿਛਲੇ ਸਾਲ, ਮੈਂ ਫੈਸਲਾਬਾਦ ਘੁੰਮ ਕੇ ਆਇਆ, ਲਾਹੌਰ ਘੁੰਮ ਕੇ ਆਇਆ, ਤਾਂ ਮੈਨੂੰ ਐਂ ਲੱਗਿਆ ਕਿ ਸਾਡਾ ਟ੍ਰੈਡੀਸ਼ਨਲੀ ਵੀ ਸਾਡੇ ਨਾਤੇ ਬਹੁਤ ਗਹਿਰੇ ਨੇ।
ਜੀ। ਹੂੰ।
ਤਾਂ ਉਹ ਉਹ ਚੀਜ਼ਾਂ ਕਰਕੇ ਮੈਨੂੰ ਲੱਗਦਾ ਹੈ ਕਿ ਵੈਸੇ ਤਾਂ ਸਾਰੀ ਦੁਨੀਆ ਹੀ ਆਪਣਾ ਘਰ ਹੈ, ਕੋਈ ਫਰਕ ਨਹੀਂ ਹੈਗਾ, ਆਸਟ੍ਰੇਲੀਆ ਬੈਠੇ ਹੋਈਏ, ਪਾਕਿਸਤਾਨ ਬੈਠੇ ਹੋਈਏ ਜਾਂ ਇੰਡੀਆ ਬੈਠੇ ਹੋਈਏ, ਕੋਈ ਫਰਕ ਨਹੀਂ ਹੁੰਦਾ।
ਹਾਂ। ਹਾਂ। ਹਾਂ।
ਗੱਲ ਸਿਰਫ ਇਹ ਹੈ ਕਿ ਅਸੀਂ ਕਿਹੜੀ ਈਗੋ ਨੂੰ ਆਪਣੇ ਸਿਰ ਤੇ ਹਾਵੀ ਕੀਤਾ ਹੋਇਆ।
ਹੂੰ।
ਉਹ ਧਾਰਮਿਕ ਵੀ ਹੋ ਸਕਦੀ ਹੈ, ਹੈ ਨਾ, ਉਹ ਕੌਮੀ ਵੀ ਹੋ ਸਕਦੀ ਹੈ ਔਰ ਉਹ ਜ਼ਾਤੀ ਵੀ ਹੋ ਸਕਦੀ ਹੈ।
ਹੂੰ। ਜੀ।
ਸੋ ਉਸ ਈਗੋ ਨੂੰ ਭੰਨ ਕੇ ਆਪਾਂ, ਮੈਂ ਇਹ ਕਹਿੰਦਾ ਵੀ ਆਪਾਂ ਸੱਚੇ ਸੁੱਚੇ ਆਰਟ ਨੂੰ ਤਰਜੀਹ ਦੇ ਕੇ ਉਹਦੇ ਚੋਂ ਪਿਆਰ ਲੈ ਕੇ ਸਾਰੇ ਆਪਣੇ ਘਰਾਂ ਨੂੰ ਜਾਈਏ।
ਹਾਂ। ਹੂੰ ਵੀ ਜਿਵੇਂ ਤੁਸੀਂ ਕਿਹਾ, ਤੁਸੀਂ ਆਪ ਖੁਦ ਲਾਹੌਰ ਗਏ ਹੋ, ਖੁਦ ਉੱਥੇ ਜਾ ਕੇ ਦੇਖਿਆ।
ਜੀ ਜੀ ਜੀ
ਦੂਸਰੀ ਗੱਲ, ਜਿਹੜਾ ਬਾਰਡਰ ਸਟੇਟ ਆ ਉਹ ਅਸੀਂ ਪੰਜਾਬ, ਹਾਲਾਂਕਿ ਪੰਜਾਬ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦਾ, ਪਰ ਹੈਰਾਨੀ ਵਾਲੀ ਗੱਲ ਫੇਰ ਹੋ ਜਾਂਦੀ ਹੈ, ਦੋਨੇ ਪੰਜਾਬਾਂ ਦੇ ਵਿੱਚ ਤਾਂ ਪਿਆਰ ਉਵੇਂ ਬਣਿਆ ਹੁੰਦਾ, ਉਹ ਜਿਹੜੇ ਦੂਰ ਦੀਆਂ ਸਟੇਟਾਂ ਨੇ ਮੈਨੂੰ ਲੱਗਦਾ ਸ਼ਾਇਦ ਉਹੀ ਹੁੰਦਾ।
ਜੀ ਹਾਂ ਬਿਲਕੁਲ ਬਿਲਕੁਲ।
ਪੰਜਾਬ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਜਿਵੇਂ ਸਿਆਸਤਾਂ ਦਾ ਤਾਂ ਵੰਡਿਆ ਹੋਇਆ, ਪਰ ਅਸੀਂ ਹਾਂ ਅਸੀਂ ਦਿਲੋਂ ਅਸੀਂ ਬੇਸ਼ੱਕ ਅਸੀਂ ਇੱਕੋ ਹਾਂ, ਸਾਨੂੰ ਉਵੇਂ ਨਹੀਂ ਵੰਡਿਆ ਜਾ ਸਕਦਾ।
ਅਬੇ ਤਿੰਨ ਤਿੰਨ ਰਹਿ ਗਏ। ਹਾਂ ਹਾਂਜੀ ਜੀ।
ਕੀ ਲੱਗਦਾ ਕਿ ਕਲਾ, ਗੀਤ, ਸੱਭਿਆਚਾਰ ਇਹ ਇੱਕ ਪੁਲ ਦਾ ਕੰਮ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ?
ਡੈਫੀਨੇਟਲੀ ਕਰਦੇ ਨੇ ਜੀ, ਮੈਂ ਇਹ ਨਹੀਂ ਕਹਿੰਦਾ ਕਿ ਕਰਨਗੇ, ਕਰ ਰਹੇ ਨੇ ਆਲਰੇਡੀ, ਹੈ ਨਾ।
ਹੂੰ। ਜੀ।
ਮੈਨੂੰ ਮੈਂ ਐਗਜ਼ਾਮਪਲ ਦਿੰਦਾ ਛੋਟੀ ਜਿਹੀ, ਮੈਨੂੰ ਹੁਣ ਅਰਬ ਦਾ ਮਿਊਜ਼ਿਕ ਬਹੁਤ ਪਸੰਦ ਹੈ, ਮੈਂ ਬਹੁਤ ਸੁਣਦਾ, ਹੈ ਨਾ।
ਜੀ। ਜੀ।
ਉਹ ਜਿੱਦਾਂ ਜਿੱਦਾਂ ਮੈਂ ਸੁਣਦਾ ਹਾਂ ਤੇ ਅਰਬ ਨੂੰ ਘੁੰਮਣ ਦੀ ਇੱਕ ਅੰਦਰ ਤਾਂਘ ਪੈਦਾ ਹੁੰਦੀ ਹੈ, ਉੱਥੇ ਦੇ ਆਰਟਿਸਟਾਂ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ, ਉੱਥੋਂ ਦੇ ਟ੍ਰੈਡੀਸ਼ਨਸ ਦੇ ਪ- ਪ੍ਰਤੀ ਇੱਕ ਹੁੰਦਾ ਕਿ ਯਾਰ ਮੈਂ ਦੇਖਾਂ ਜਾ ਕੇ ਇੱਕ ਵਾਰੀ ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ, ਉਹਨਾਂ ਦਾ ਗੱਲਬਾਤ ਦਾ ਤਰੀਕਾ ਕੀ ਹੈ, ਜ਼ੁਬਾਨ ਸਿੱਖਣ ਨੂੰ ਜੀਅ ਕਰਦਾ ਹੈ, ਹੈ ਨਾ।
ਹੂੰ। ਹੂੰ। ਜੀ। ਹਾਂ। ਹੂੰ। ਹੂੰ।
ਸੋ ਆਰਟ ਬਹੁਤ ਗਹਿਰੀਆਂ ਚੀਜ਼ਾਂ ਕਰਕੇ ਜਾਂਦਾ ਤੁਹਾਡੇ ਅੰਦਰ, ਖਾਸ ਕਰਕੇ ਆਰਟ ਦੇ ਵਿੱਚੋਂ ਵੀ ਜੇ ਗੱਲ ਕਰਾਂ ਤਾਂ ਮਿਊਜ਼ਿਕ ਮਿਊਜ਼ਿਕ ਇੱਕ ਇੱਦਾਂ ਦੀ ਚੀਜ਼ ਹੈ ਕਿ ਜਿਹਦੀ ਡੈਫੀਨੇਸ਼ਨ ਤੁਹਾਡੇ ਬਹੁਤ ਅੰਦਰ ਤੱਕ ਅਸਰ ਕਰਦੀ ਹੈ।
ਜੀ। ਹੂੰ। ਜੀ।
ਸੋ ਉਹ ਜਿਹੜਾ ਅਸੀਂ ਘਰ 'ਚ ਸੁਣਦੇ ਕਰਦੇ ਵੀ ਹਾਂ, ਉਹ ਬਹੁਤ ਸੋਚ ਕੇ ਸੁਣਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦਾ ਮੈਂ ਇਹ ਵੀ ਦੇਖਦਾ ਰਹਿੰਦਾ ਕਿ ਜਿਹੜਾ ਹੁਣ ਮਿਊਜ਼ਿਕ ਚੱਲ ਰਿਹਾ, ਜਿਹੜਾ ਟਰੈਂਡ ਹੈ ਨਾ, ਉਹ ਡਿਜ਼ਾਈਨ ਹੀ ਇਸ ਤਰੀਕੇ ਨਾਲ ਕੀਤਾ ਹੋਇਆ ਕਿ ਬੰਦਾ ਟਿਕ ਕੇ ਬਹਿ ਨਾ ਸਕੇ।
ਜੀ। ਹੂੰ।
ਸੋ ਉਸ ਕਰਕੇ ਮੈਂ ਕਹਿੰਦਾ ਕਿ ਬਹੁਤ ਸੁਚੇਤ ਹੋ ਕੇ ਆਪਣੀ ਲਾਇਬ੍ਰੇਰੀ ਜਿਹੜੀ ਹੈ ਉਹ ਚੂਜ਼ ਕਰਨੀ ਚਾਹੀਦੀ ਆ, ਕੀ ਸੁਣਨਾ, ਕੀ ਸੁਣਾਉਣਾ ਹੈ ਆਪਣੇ ਬੱਚਿਆਂ ਨੂੰ, ਘਰ 'ਚ ਕੀ ਪਲੇਅ ਕਰਨਾ।
ਹੂੰ। ਹਾਂ।
ਔਰ ਜਿਹੜੀ ਚੀਜ਼ ਤੁਹਾਨੂੰ ਭਟਕਾਉਂਦੀ ਹੈ, ਤੁਹਾਨੂੰ ਪਿਆਰ ਤੋਂ ਦੂਰ ਖੜਦੀ ਹੈ, ਤੁਹਾਨੂੰ ਇਨਸਾਨੀ ਕਦਰਾਂ ਕੀਮਤਾਂ ਤੋਂ ਦੂਰ ਖੜਦੀ ਹੈ, ਜਾਂ ਤੁਹਾਨੂੰ ਇੱਕ ਖਾਮਖਾ ਦੇ ਈਗੋ ਦੇ ਪਲੰਦੇ 'ਤੇ ਬਿਠਾ ਦਿੰਦੀ ਹੈ, ਉਹਦੇ ਚੋਂ ਬਚਣ ਦੀ ਲੋੜ ਹੈ।
ਹੂੰ। ਜੀ। ਹੂੰ। ਹੂੰ। ਵੀਰ ਸਿੰਘ, ਤੁਸੀਂ ਵੀ ਜ਼ਿਕਰ ਕੀਤਾ ਕਿ ਅਰਬ ਮਿਊਜ਼ਿਕ ਤੁਹਾਨੂੰ ਵਧੀਆ ਲੱਗਦਾ, ਤੇ ਜੇਕਰ ਅਸੀਂ ਥੋੜ੍ਹਾ ਜਿਹਾ ਕਲੋਜ਼ ਹੋ ਜਾਈਏ ਪੰਜਾਬ ਦੇ ਵਿੱਚ, ਕਿਸ ਗਾਇਕ, ਕਿਸ ਫਨਕਾਰ ਨੂੰ ਬੀਰ ਸਿੰਘ ਅਕਸਰ ਸੁਣਦਾ ਜਾਂ ਲੱਗਦਾ ਕਿ ਜੇ ਮੈਂ ਵਿਹਲਾ ਬੈਠਾ ਜਾਂ ਕਾਰ 'ਚ ਟਰੈਵਲ ਕਰ ਰਹੇ ਹੋ, ਜਾ ਰਹੇ ਹੋ, ਬੀਰ ਸਿੰਘ ਦੀ ਕਾਰ ਦੇ ਵਿੱਚ ਕਿਹੜਾ ਮਿਊਜ਼ਿਕ ਵੱਜਦਾ?
ਜੀ। ਮੈਂ ਸਭ ਤੋਂ ਵੱਧ ਯਮਲਾ ਜੀ ਨੂੰ ਸੁਣਿਆ ਜੀ।
ਜੀ।
ਤੇ ਸੁਰਿੰਦਰ ਕੌਰ ਜੀ ਨੂੰ ਬਹੁਤ ਸੁਣਿਆ।
ਜੀ।
ਤੇ ਉਸ ਤੋਂ ਬਾਅਦ ਜੇ ਅੱਜ ਦੇ ਸਮੇਂ 'ਚ ਆਖਾਂ ਤਾਂ ਹਰਭਜਨ ਭਾਜੀ ਗੁਰਦਾਸ ਮਾਨ ਜੀ ਦੇ ਕੁਝ ਗਾਣੇ ਸੁਣਦੇ ਰਹੇ ਹਾਂ।
ਜੀ, ਜੀ।
ਐਂਡ ਇੱਦਾਂ ਨਹੀਂ ਮੈਂ ਕਹੂੰਗਾ ਕਿ ਇੱਕ ਬੰਦਾ ਟੋਟਲੀ ਮੇਰਾ ਫੇਵਰੇਟ ਆ, ਕਿਸੇ ਦਾ ਕੋਈ ਗਾਣਾ ਹੈ, ਕਿਸੇ ਦਾ ਕੋਈ ਗਾਣਾ ਹੈ, ਇੱਦਾਂ ਕਰਕੇ ਪਸੰਦ ਹੈ ਜੀ।
ਹਾਂ ਜੀ।
ਜੀ
ਫਿਰ ਇੱਕ ਵੀਰ ਹੈ ਤਾਂ ਮੈਂ ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੰਟਰੋਵਰਸੀ ਵਗੈਰਾ ਵਾਲਾ ਆਪਾਂ ਗੱਲਾਂ ਬਾਤਾਂ ਨਾ ਕਰੀਏ, ਪਰ ਫਿਰ ਵੀ ਇੱਕ ਆਰਟਿਸਟ ਹੋਣ ਦੇ ਨਾਤੇ ਤੇ ਇੱਕ ਇਸ ਇਸ ਪਾਸੇ ਮੈਂ ਐਜ਼ ਅ ਮੀਡੀਆ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਇੱਕ ਕਲਾਕਾਰ ਜੇਕਰ ਮੇਰੇ ਕੋਲੇ ਪਹੁੰਚਿਆ ਤਾਂ ਮੈਂ ਤੋਂ ਸਵਾਲ ਜ਼ਰੂਰ ਕਰਾਂ। ਕਲਾਕਾਰਾਂ ਨੂੰ ਸਿਆਸਤ ਤੋਂ ਦੂਰ ਰਹਿਣਾ ਚਾਹੀਦਾ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਕਲਾਕਾਰ ਨੂੰ ਸਿਆਸਤ ਹਜ਼ਮ ਹੁੰਦੀ ਆ।
ਮੇਰੇ ਖਿਆਲ ਨਾਲ ਦੂਰ ਦੂਰ ਰਹਿਣਾ ਚਾਹੀਦਾ। ਉਹਦਾ ਕਾਰਨ ਹੈ, ਜਿਹੜਾ ਕਲਾਕਾਰ ਹੁੰਦਾ ਨਾ ਜੀ, ਉਹਦੇ ਉਹਦੀ ਮਾਨਸਿਕ ਸਥਿਤੀ ਜਾਂ ਉਹਦੇ ਮਨ ਦਾ ਸੰਤੁਲਨ ਕੁਝ ਹੋਰ ਤਰੀਕੇ ਦਾ ਹੁੰਦਾ, ਉਹ ਇਮੋਸ਼ਨ ਤੋਂ ਚੱਲਦਾ ਉਹ ਮਾਈਂਡ ਤੋਂ ਨਹੀਂ ਚੱਲਦਾ।
ਹੂੰ ਜੀ, ਜੀ।
ਇਮੋਸ਼ਨ ਤੋਂ ਚੱਲਣ ਵਾਲਾ ਬੰਦਾ ਸਿਆਸਤ ਦੇ ਵਿੱਚ ਜਦੋਂ ਜਾਏਗਾ ਮਾਰ ਖਾਏਗਾ।
ਹੂੰ
ਸਿਆਸਤ ਕੰਮ ਦਿਮਾਗ ਦਾ ਹੈ ਉਹ ਨੀਤੀ ਦਾ ਕੰਮ ਹੈ।
ਜੀ, ਹੂੰ
ਨੀਤੀ ਜਿਹੜੀ ਉਹ ਦਿਮਾਗ ਨਾਲ ਘੜੀ ਜਾਂਦੀ ਹੈ, ਉਹ ਦਿਲ ਨਾਲ ਘੜੀ ਨਹੀਂ ਜਾ ਸਕਦੀ।
ਬਿਲਕੁਲ।
ਦਿਲ ਨਾਲ ਜਦੋਂ ਘੜਨ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਇੱਕ ਤਰਫੀ ਗੱਲ ਕਰ ਜਾਵਾਂਗੇ, ਅਸੀਂ ਸਾਰਿਆਂ ਦਾ ਨਹੀਂ ਸੋਚ ਪਾਵਾਂਗੇ ਤਾਂ ਉੱਥੇ ਮੈਨੂੰ ਲੱਗਦਾ ਹੈ ਕਿ ਦੂਸਰੀ ਗੱਲ ਇਹ ਹੈ ਕਿ ਅੱਜ ਕੱਲ੍ਹ ਦੀ ਸਿਆਸਤ ਤਾਂ ਵੈਸੇ ਹੀ ਬੜੀ ਗੁੰਝਲਦਾਰ ਹੈ।
ਹੂੰ ਜੀ। ਹਾਂ।
ਦਿਲ ਵਾਲਾ ਬੰਦਾ ਤਾਂ ਸਮਝ ਹੀ ਨਹੀਂ ਸਕਦਾ ਕਿ ਸਾਹਮਣੇ ਬੈਠਾ ਬੰਦਾ ਦਿਮਾਗੋਂ ਕਹਿ ਰਿਹਾ ਕਿ ਦਿਲ ਤੋਂ ਕਹਿ ਰਿਹਾ, ਤੁਸੀਂ ਉੱਥੇ ਧੋਖਾ ਖਾਂਦੇ ਹੋ।
ਹਾਂ। ਹਾਂ।
ਔਰ ਮੇਰੇ ਖਿਆਲ ਨਾਲ ਜਿੰਨੇ ਕੁ ਆਪਣੇ ਆਰਟਿਸਟ ਭਰਾ ਗਏ ਵੀ ਨੇ ਸਿਆਸਤ ਦੇ ਵਿੱਚ, ਉਹਨਾਂ ਦੇ ਨਾਲ ਵਾਪਰੀ ਵੀ ਹੈ ਸੇਮ ਇਦਾਂ ਦੀ ਗੱਲ ਹੈ ਨਾ। ਸੋ ਆਰਟ ਜਿਹੜਾ ਨਾ ਉਹ ਬੜਾ ਪਿਓਰਿਟੀ ਜੀ ਵਾਲਾ ਕੰਮ ਹੈ।
ਕਿਤੇ ਨਾ ਕਿਤੇ ਇਹ ਵੀ ਲੱਗਦਾ ਜਦੋਂ ਕੋਈ ਆਰਟਿਸਟ ਦਾ ਬਿਆਨ ਆ ਜਾਂਦਾ, ਉਹ ਭਾਵੇਂ ਉਸ ਪੰਜਾਬ ਤੋਂ ਹੋਵੇ ਭਾਵੇਂ ਇੱਧਰਲੇ ਪਾਸੇ ਹੋਈਏ, ਸਭ ਤੋਂ ਜ਼ਿਆਦਾ ਉਹ ਟਾਰਗੇਟ ਤੇ ਇਸੇ ਕਰਕੇ ਹੀ ਆਉਂਦਾ ਕਿ ਉਹ ਲੋਕਾਂ ਦੇ ਕਿਤੇ ਨਾ ਕਿਤੇ ਨੇੜੇ ਹੁੰਦਾ, ਲੋਕ ਐਕਸਪੈਕਟ।
ਇਹ ਇਹ ਗੱਲ ਹੁੰਦੀ ਹੈ ਜੀ। ਮੇਰੇ ਖਿਆਲ ਨਾਲ ਤੁਸੀਂ ਇਫਤਿਖਾਰ ਭਾਜੀ ਦੀ ਗੱਲ ਕਰ ਰਹੇ ਹੋ।
ਜੀ।
ਹੁਣ ਇਫਤਿਖਾਰ ਭਾਜੀ ਨੂੰ ਪੰਜਾਬ ਦੇ ਵਿੱਚ ਪਿਆਰ ਕਰਨ ਵਾਲੇ ਬਹੁਤ ਲੋਕ ਨੇ, ਪਰ ਜਦੋਂ ਉਹਨਾਂ ਦੀ ਜ਼ੁਬਾਨ ਚੋਂ ਤੁਸੀਂ ਕੁਝ ਇਦਾਂ ਦਾ ਸੁਣ ਲੈਂਦੇ ਹੋ ਜਿਹੜਾ ਹਜ਼ਮ ਨਹੀਂ ਹੁੰਦਾ, ਤਾਂ ਫਿਰ ਦਿਲ ਬਹੁਤ ਟੁੱਟਦਾ ਹੈ।
ਬਿਲਕੁਲ। ਹਾਂ।
ਅਸੀਂ ਕੱਲ੍ਹ ਵੀ ਗੱਲ ਹੋ ਰਹੀ ਸੀ ਕਿਤੇ, ਤਾਂ ਉੱਥੇ ਵੀ ਇਸ ਗੱਲ ਦਾ ਜ਼ਿਕਰ ਛਿੜਿਆ ਸੀ ਵੀ ਭਾਜੀ ਨੂੰ ਲੋੜ ਨਹੀਂ ਸੀ ਇਹ ਇਹ ਗੱਲਾਂ ਕਰਨ ਦੀ ਜਾਂ ਇਹ ਨਫ਼ਰਤੀ ਬਿਆਨ ਦੇਣ ਦੀ ਕੋਈ ਲੋੜ ਨਹੀਂ ਹੈਗੀ ਸੀ। ਹੁਣ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਕਿਸ ਪ੍ਰੈਸ਼ਰ ਦੇ ਵਿੱਚ ਜਾਂ ਕਿਹੜੇ ਸਰਕਮਸਟੈਂਸਸ ਦੇ ਵਿੱਚ ਜਾ ਕੇ ਉਹ ਬਿਆਨ ਦਿੱਤੇ ਨੇ, ਹੈਨਾ, ਪਰ ਉਹਨਾਂ ਨੂੰ ਚਾਹਣ ਵਾਲਿਆਂ ਦਾ ਦਿਲ ਬਹੁਤ ਟੁੱਟਾ, ਸਾਡਾ ਆਪਣਾ ਦਿਲ ਬਹੁਤ ਟੁੱਟਾ ਹੈ ਉਸ ਗੱਲ ਤੋਂ, ਹੈਨਾ। ਔਰ ਮੈਨੂੰ ਲੱਗਦਾ ਕਿ ਉਸ ਚੀਜ਼ ਦੇ ਨਾਲ ਨਾ ਖਾਮਖਾ ਇੱਕ ਇੱਕ ਨਫ਼ਰਤ ਪਣਪਦੀ ਹੈ, ਇੱਕ ਕੰਪੀਟੀਸ਼ਨ ਦੀ ਭਾਵਨਾ ਆ ਜਾਂਦੀ ਹੈ। ਮੈਨੂੰ ਕਈ ਵਾਰੀ ਨਾ ਇੰਟਰਵਿਊਜ਼ ਦੇ ਵਿੱਚ ਪੁੱਛਦੇ ਕਿ ਤੁਸੀਂ ਆਪਣਾ ਕੰਪੀਟੀਟਰ ਕਿਹਨੂੰ ਮੰਨਦੇ ਹੋ?
ਹਾਂ।
ਤਾਂ ਮੈਂ ਹਮੇਸ਼ਾ ਜਵਾਬ ਇਹ ਦਿੰਦਾ ਹੁੰਦਾ ਕਿ ਮੈਂ ਬਿਜ਼ਨਸਮੈਨ ਤਾਂ ਹਾਂ ਨਹੀਂ ਕਿ ਮੇਰਾ ਕੋਈ ਕੰਪੀਟੀਟਰ ਹੋਵੇ।
ਜੀ
ਆਰਟ ਦੇ ਵਿੱਚ ਕੰਪੀਟੀਸ਼ਨ ਨਹੀਂ ਹੁੰਦਾ। ਕੁਦਰਤ ਦੀਆਂ ਬਣਾਈਆਂ ਦੋ ਚੀਜ਼ਾਂ ਆਪਣੇ ਆਪ 'ਚ ਬਹੁਤ ਖੂਬਸੂਰਤ ਹੁੰਦੀਆਂ ਨੇ।
ਜੀ।
ਉਹਨਾਂ ਨੂੰ ਕੰਪੀਟੀਸ਼ਨ 'ਚ ਪਾਉਣਾ ਬਿਜ਼ਨਸਮੈਨ ਦਾ ਕੰਮ ਹੈ, ਆਰਟਿਸਟ ਦਾ ਕੰਮ ਨਹੀਂ ਹੁੰਦਾ।
ਜੀ।
ਆਰਟਿਸਟ ਦਾ ਕੰਮ ਹੈ ਜੋ ਉਹਦੇ ਅੰਦਰ ਚੱਲ ਰਿਹਾ ਉਹਦਾ ਆਰਟ ਕ੍ਰੀਏਟ ਕਰ ਦੇਣਾ।
ਜੀ।
ਤਾਂ ਮੈਨੂੰ ਲੱਗਦਾ ਕਿ ਆਪਣੇ ਆਰਟ ਤੱਕ ਸੀਮਿਤ ਰਹਿਣਾ ਚਾਹੀਦਾ ਔਰ ਆਰਟ ਦੇ ਜ਼ਰੀਏ ਆਪਾਂ ਇਨਸਾਨੀਅਤ ਲਈ ਚੰਗਾ ਕੀ ਕਰ ਸਕਦੇ ਹਾਂ, ਪੋਜ਼ਿਟਿਵ ਕੀ ਕਰ ਸਕਦੇ ਹਾਂ, ਉਹਦੇ ਤੇ ਧਿਆਨ ਹੋਣਾ ਚਾਹੀਦਾ।
ਜੀ, ਪਰ ਇੱਕ ਹੋਰ ਵੀ ਗੱਲ ਆ, ਮੈਨੂੰ ਤਾਂ ਮੈਂ ਐਂ ਸੋਚਦਾ ਹੁੰਦਾ ਕਿ ਅਜਿਹੇ ਮੌਕਿਆਂ ਤੇ ਜਦੋਂ ਆਪਸੀ ਮੁਲਕਾਂ ਦੇ ਵਿੱਚ ਸਿਆਸਤ ਕਰਕੇ ਜਿਹੜੀ ਕੌੜਾਪਣ ਆ ਜਾਂਦਾ, ਉੱਥੇ ਇੱਕ ਆਰਟਿਸਟ ਦੀ ਜ਼ਿੰਮੇਵਾਰੀ ਤਾਂ ਹੋਰ ਜ਼ਿਆਦਾ ਵੱਧ ਜਾਂਦੀ ਆ।
ਬਿਲਕੁਲ।
ਉਹ ਦੋਵੇਂ ਦੋਏ ਜੇਕਰ ਦੋਨੇ ਦੇਸ਼ਾਂ ਦੇ ਆਰਟਿਸਟ ਨੇ, ਦੋਨੇ ਕਲਾ ਕਲਾ ਦੀ ਜ਼ਿੰਮੇਵਾਰੀ ਹੋਰ ਆ ਜਾਂਦੀ ਹੈ।
ਬਿਲਕੁਲ ਬਿਲਕੁਲ ਇਦਾਂ ਹੀ ਹੁੰਦਾ ਜੀ। ਉਹ ਸਗੋਂ ਟਾਈਮ ਇਦਾਂ ਦਾ ਹੁੰਦਾ ਜਿੱਥੇ ਕਲਾਕਾਰ ਆਮ ਲੋਕਾਂ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਾ ਸਕਦਾ ਹੈ ਜਾਂ ਉਹਨਾਂ ਦੇ ਦਿਲਾਂ 'ਚ ਇਹ ਧਰਵਾਸ ਦੇ ਸਕਦਾ ਕਿ ਕੋਈ ਨਹੀਂ, ਅਕਾਲ ਪੁਰਖ ਨਾਲ ਹੈ, ਆਪਾਂ ਨੂੰ ਕੁਝ ਨਹੀਂ ਹੁੰਦਾ ਤੁਸੀਂ ਬੇਫਿਕਰ ਰਹੋ, ਹੈ ਨਾ, ਦੋਵੇਂ ਪਾਸੇ ਆਪਣੇ ਭਰਾ ਬੈਠੇ ਨੇ ਕਿਹੜੀ ਗੱਲ ਹੈ ਉਹ ਸਿਆਸਤਾਂ ਨੇ ਜਿਹੜੀ ਆਪਣੀ ਇੱਕ ਜੰਗ ਕਰਨੀ ਹੁੰਦੀ ਆ, ਉਹਨਾਂ ਦੇ ਮੁੱਦੇ ਕਿਉਂ ਕਰਦੇ ਨੇ ਕੀ ਉਹ ਰਹਿਣ ਦਿਓ ਉਹਨਾਂ ਦੇ ਉੱਤੇ, ਹੈ ਨਾ।
ਜੀ, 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 ਜੀ।
ਪਰ ਕਲਾਕਾਰੀ ਦੇ ਨਾਤੇ ਸਾਡਾ ਇੰਨਾ ਕੁ ਫਰਜ਼ ਤਾਂ ਬਣਦਾ ਯਾਰ ਵੀ ਅਸੀਂ ਘੱਟੋ ਘੱਟ ਚੱਜ ਦੀ ਜ਼ੁਬਾਨ ਤਾਂ ਕੱਢੀਏ ਇੱਕ, ਹੈ ਨਾ।
ਜੀ, ਜੀ। ਤੇ ਇਸੇ ਜੇਕਰ ਹੁਣ ਬੀਰ ਸਿੰਘ ਆਇਆ ਤਾਂ ਕੁਝ ਸੁਣਿਆ ਨਾ ਜਾਵੇ, ਮੇਰੇ ਲਈ ਗੁਸਤਾਖੀ ਹੋ ਜਾਣੀ ਆ। ਕੁਝ ਸਾਂਝਾ ਦੋਨੇ ਪੰਜਾਬਾਂ ਲਈ, ਲੋਕਾਂ ਦੇ ਲਈ ਸੁਨੇਹਾ ਪਿਆਰ ਦਾ।
ਸਾਡਾ ਗੀਤ ਸੀਗਾ ਚੱਲ ਮੇਰਾ ਪੁੱਤ ਦਾ ਉਹ ਦੋਵੇਂ ਪਾਸੇ ਬਰਾਬਰ ਸੁਣਿਆ ਗਿਆ।
ਜੀ,
ਮੈਂ ਉਹ ਗੀਤ ਸੁਣਾ ਦਿੰਦਾ। ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ, ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਵਾਹ ਜੀ ਵਾਹ। ਸੋ ਇਸ ਤਰੀਕੇ ਦੇ ਹੋਰ ਬਹੁਤ ਸਾਰੇ ਗੀਤ ਜਿਸ ਨੂੰ ਤੁਸੀਂ ਪਹਿਲਾਂ ਬਹੁਤ ਮੁਹੱਬਤ ਦਿੱਤੀ ਆ, ਵੀਰ ਸਿੰਘ ਹੋਣਾ ਨੇ ਸੁਣਾਉਣੇ ਆ। ਆਉਣ ਵਾਲੇ ਜਿਹੜੇ ਗੀਤ ਨੇ ਉਹਨਾਂ ਦਾ ਵੀ ਜ਼ਿਕਰ ਹੋਣਾ ਉੱਥੇ, ਤੇ ਤੁਸੀਂ ਜ਼ਰੂਰ ਪਹੁੰਚਣਾ ਜੀ ਇਸ ਪ੍ਰੋਗਰਾਮ ਦੇ ਵਿੱਚ। ਡਿਟੇਲਸ ਥੱਲੇ ਸਕਰੀਨ ਤੇ ਚੱਲ ਰਹੀਆਂ ਨੇ, ਜੇਕਰ ਤੁਸੀਂ ਵਧੇਰੇ ਜਾਣਕਾਰੀ ਲੈਣੀ ਆ ਹਰਵਿੰਦਰ ਸਿੰਘ ਚਚਰਾੜੀ ਜਾਂ ਉਮਰ ਫਿਆਜ਼ ਹੋਣਾ ਦੇ ਨਾਲ ਗੱਲ ਕਰ ਸਕਦੇ ਹੋ। ਵੀਰ ਬਾਈ, ਤੁਸੀਂ ਗੱਲ ਕੀਤੀ ਆ ਚੱਲ ਮੇਰਾ ਪੁੱਤ ਦੀ, ਕਿਉਂਕਿ ਹੁਣ ਅਗਲੇ ਜਿਹੜਾ ਵਰਜ਼ਨ ਆ ਉਹ ਰਿਲੀਜ਼ ਹੋਣ ਵਾਲਾ, ਉਹਦੇ ਵਿੱਚ ਵੀ ਤੁਹਾਡਾ ਕੋਈ ਗੀਤ ਹੈ?
ਅਜੇ ਗੀਤਾਂ ਤੇ ਕੰਮ ਚੱਲ ਰਿਹਾ ਜੀ, ਬਣਾ ਰਹੇ ਹਾਂ ਗੀਤ ਉਸ ਫਿਲਮ ਦੇ। ਹਾਂਜੀ
ਜੀ। ਲੱਗਦਾ ਕਿ ਇਸ ਨਫ਼ਰਤ ਦੇ ਦੌਰ ਦੇ ਵਿੱਚ ਲੋਕ ਉਸ ਫਿਲਮ ਨੂੰ ਪਹਿਲਾਂ ਵਰਗਾ ਹੀ
ਦੇਖੋ, ਲੋਕਾਂ ਦਾ ਜਿਹੜਾ ਨਜ਼ਰੀਆ ਹੈ ਉਹ ਤਾਂ ਫਿਲਮ ਆਉਣ ਤੋਂ ਬਾਅਦ ਪਤਾ ਲੱਗਣਾ, ਠੀਕ ਹੈ, ਪਰ ਸਾਡਾ ਕੰਮ ਤਾਂ ਇਹ ਹੈ ਕਿ ਪਿਆਰ ਵੰਡਣਾ ਜਿੱਦਾਂ ਵੀ ਵੰਡ ਸਕਦੇ ਹਾਂ, ਹੈ ਨਾ।
ਜੀ,
ਅਸੀਂ ਤਾਂ ਉਹ ਐਟਲੀਸਟ ਆਰਟਿਸਟਾਂ ਲਈ ਉਹ ਬਾਰਡਰ ਜਿਹੜੇ ਆ ਉਹ ਮਿਟਾਉਣ ਦੀ ਕੋਸ਼ਿਸ਼ 'ਚ ਆ, ਕਿਉਂਕਿ ਦੋ ਹਜ਼ਾਰ ਦਸ ਤੱਕ ਨਾ ਪਾਕਿਸਤਾਨੀ ਆਰਟਿਸਟ ਵੀ ਪਰਫਾਰਮਰਸ ਆਪਣੇ ਆਉਂਦੇ ਰਹੇ ਨੇ ਪੰਜਾਬ 'ਚ, ਔਰ ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਬਹੁਤ ਕੰਸਰਟਸ ਹੋਏ ਨੇ ਉਹ ਮੁੜ ਕੇ ਉਹ ਜਿਹੜੇ ਕਲਚਰਲ ਅਫੇਅਰਸ ਸੀਗੇ ਉਹ ਬੰਦ ਹੋ ਗਏ ਉਹ ਚੀਜ਼ਾਂ, ਕਿਉਂਕਿ ਮੈਂ ਆਪਣੇ ਬਚਪਨ ਦੇ ਵਿੱਚ ਆਰਿਫ ਲੋਹਾਰ ਭਾਜੀ ਉਹਨਾਂ ਦੇ ਸ਼ੋਜ਼ ਵੀ ਦੇਖੇ ਨੇ ਇਸ ਪਾਸੇ ਹੁੰਦੇ।
ਜੀ।
ਸਪਰਿੰਗਡੇਲ ਸਕੂਲ ਸੀਗਾ, ਉੱਥੇ ਇਹਨਾਂ ਦਾ ਸ਼ੋਅ ਹੋਇਆ ਸੀਗਾ।
ਜੀ।
ਪੋਇਟ ਬਹੁਤ ਆਉਂਦੇ ਰਹੇ ਨੇ ਇਸ ਪਾਸੇ। ਉਹਦੇ ਨਾਲ ਕੀ ਹੈ ਕਿ ਉਹ ਜ਼ੁਬਾਨ ਦੇ ਉੱਤੇ ਨਾ ਕੰਮ ਕਰਨਾ ਹੋਰ ਸੌਖਾ ਹੋ ਜਾਂਦਾ, ਕਿਉਂਕਿ ਦੋਵੇਂ ਪਾਸੇ ਪੰਜਾਬੀ ਲਿਖਣ ਵਾਲੇ ਨੇ।
ਜੀ।
ਹੁਣ ਪੰਜਾਬੀ ਕਾਨਫਰੰਸ ਸੀਗੀ ਲਾਹੌਰ ਦੇ ਵਿੱਚ, ਜਦੋਂ ਮੈਂ ਗਿਆ ਉੱਥੇ, ਤਾਂ ਉਹ ਜਿਹੜੇ ਪੰਜਾਬ ਦੇ ਡਾਇਲੈਕਟ ਸੀਗੇ, ਉਹ ਜਿਹੜੇ ਇਸ ਪਾਸੇ ਰਹਿ ਗਏ ਉਹਨਾਂ ਦਾ ਇੱਧਰਲਿਆਂ ਨਾਲ ਤਾਲੁਕਾਤ ਨਹੀਂ ਹੋਇਆ, ਜਿਹੜੇ ਉੱਧਰ ਰਹਿ ਗਏ ਉਹਨਾਂ ਦਾ ਉਹਨਾਂ ਨਾਲ ਨਹੀਂ ਹੋਇਆ।
ਜੀ। ਹੂੰ
ਤਾਂ ਉਹ ਮੈਨੂੰ ਲੱਗਦਾ ਕਿ ਉਹ ਬੈਰੀਅਰ ਖਤਮ ਹੁੰਦਾ ਤੇ ਪੰਜਾਬੀ ਹੋਰ ਵੱਧਦੀ ਹੈ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਹੁੰਦਾ ਹੈ।
ਜੀ। ਜੀ।
ਉਹ ਉਸ ਚੀਜ਼ ਨੂੰ ਜੇ ਆਪਾਂ ਵੇਖੀਏ ਤਾਂ ਮੈਨੂੰ ਲੱਗਦਾ ਕਿ ਪੰਜਾਬੀ ਹੋਣ ਦੇ ਨਾਤੇ ਆਪਣਾ ਸਾਰਿਆਂ ਦਾ ਫ- ਫਰਜ਼ ਬਣਦਾ ਵੀ ਆਪਣੀ ਜ਼ੁਬਾਨ ਵਾਸਤੇ ਖਲੋਣਾ ਸਿੱਖੀਏ, ਜ਼ੁਬਾਨ ਦੇ ਉੱਤੇ ਕੰਮ ਕਰਨਾ ਸ਼ੁਰੂ ਕਰੀਏ।
ਜੀ।
ਜਿੱਦਾਂ ਦੀਆਂ ਕਾਨਫਰੰਸਸ ਚਾਹੀਦੀਆਂ ਨੇ, ਅ, ਜਿਸ ਤਰੀਕੇ ਨਾਲ ਸਾਨੂੰ ਆਪਣੀ ਭਾਸ਼ਾ ਦੇ ਨਾਲ ਖਲੋਣ ਦੀ ਲੋੜ ਹੈ, ਉਹ ਚੀਜ਼ਾਂ ਦੇ ਉੱਤੇ ਧਿਆਨ ਦੇ ਕੇ ਰੱਖੀਏ।
ਜੀ। ਜੀ, ਅ, ਵੀ ਤੁਸੀਂ ਅ, ਲਾਹੌਰ ਗਏ ਹੋ ਤੇ ਅ, ਇੱਕ ਹੈਗਾ ਕਿ ਬੀਰ ਸਿੰਘ ਐਜ਼ ਐਨ ਆਰਟਿਸਟ ਲਾਹੌਰ ਜਾਂਦਾ, ਇੱਕ ਪੰਜਾਬੀ ਹੋਣ ਦੇ ਨਾਤੇ, ਪੰਜਾਬ ਦਾ ਅ, ਇੱਕ ਨਾਗਰਿਕ ਹੋਣ ਦੇ ਨਾਤੇ ਅ, ਜ਼ਾਤੀ ਤੌਰ ਤੇ ਵੀਰ ਸਿੰਘ ਦਾ ਤਜਰਬਾ ਕਿਹੋ ਜਿਹਾ ਸੀਗਾ?
ਜੀ। ਬਹੁਤ ਵਧੀਆ ਰਿਹਾ ਜੀ। ਅ, ਪਿੰਡਾਂ ਦੇ ਵਿੱਚ ਅਸੀਂ ਘੁੰਮਦੇ ਫਿਰਦੇ ਰਹੇ ਹਾਂ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣਾ ਕਿ ਜਦੋਂ ਅਸੀਂ ਅ, ਅਟਾਰੀ ਬਾਰਡਰ ਤੋਂ ਲੰਘ ਕੇ ਵਾਹਗੇ ਪਹੁੰਚੇ ਹਾਂ, ਵਾਹਗੇ ਪਿੰਡ ਦੇ ਵਿੱਚ ਐਂਟਰ ਕਰਦੇ ਨਾ ਕਿਸੇ ਦੀ ਬਰਾਤ ਜਾ ਰਹੀ ਸੀਗੀ ਉਹ ਲਾੜਾ ਘੋੜੀ ਤੇ ਸੀਗਾ ਤੇ ਜਦੋਂ ਅਸੀਂ ਉੱਥੋਂ ਲੰਘ ਰਹੇ ਤਾਂ ਮੇਰਾ ਜੀ ਕੀਤਾ ਵੈਸੇ ਹੀ, ਮੈਂ ਕਿਹਾ ਯਾਰ ਦੋ ਮਿੰਟ ਆਪਾਂ ਗੱਡੀਆਂ ਰੋਕ ਕੇ ਮਾੜਾ ਜਿਹਾ ਦੇਖ ਲਈਏ।
ਜੀ। ਜੀ। ਹਾਂ ਹਾਂ
ਅਸੀਂ ਗੱਡੀਆਂ ਰੋਕੀਆਂ ਤੇ ਉਹ ਨਾਸਿਰ ਅ, ਢਿੱਲੋਂ ਵੀਰ ਨਾਲ ਸੀਗਾ ਤੇ ਉਹ ਕਹਿੰਦਾ ਕਹਿੰਦਾ ਆ ਜਾਓ ਉੱਤਰ ਕੇ ਚੱਲਦੇ ਆਂ ਫਿਰ। ਮੈਂ ਕਿਹਾ ਚਲੋ, ਅਸੀਂ ਉਤਰੇ ਆ। ਅੱਛਾ, ਕਮਾਲ ਦੀ ਗੱਲ ਹੈ, ਉਹ ਪਿੰਡ ਚੋਂ ਮੈਨੂੰ ਨਹੀਂ ਪਤਾ ਕਿਸੇ ਨੇ ਪਛਾਣਿਆ ਸੀ ਜਾਂ ਨਹੀਂ ਸੀ ਪਛਾਣਿਆ, ਰੱਬ ਜਾਣਦਾ।
ਜੀ।
ਸਿਰਫ ਉਹਨਾਂ ਨੇ ਸਰਦਾਰ ਦੇਖ ਕੇ ਮੇਰੀ ਉਹ ਇੱਜ਼ਤ ਕੀਤੀ।
ਹਾਂ
ਉਦੋਂ ਬਾਅਦ ਉਹਨਾਂ ਨੇ ਘੋੜੀ ਇੱਕ ਹੋਰ ਮੰਗਾਈ ਮੈਨੂੰ ਘੋੜੀ ਤੇ ਚੜਾਇਆ ਹੈ ਨਾ।
ਜੀ।
ਘੋੜੀ ਤੇ ਚੜਾ ਕੇ ਨਾਲ ਨਾਲ ਉਹ ਬਰਾਤ ਦੇ ਅਸੀਂ ਫਿਰ ਦਸ ਕੁ ਮਿੰਟ ਉੱਥੇ ਅਸੀਂ ਲਾਏ ਹੈ ਨਾ। ਫਿਰ ਉਹ ਲਾੜਾ ਤੇ ਮੈਂ ਅਸੀਂ ਦੋ ਜਣੇ ਘੋੜੀ ਤੇ, ਬਾਕੀ ਸਾਰੀ ਬਰਾਤ ਜਿਹੜੀ।
ਨਹੀਂ, ਘੋੜੀ ਤੇ ਕਰੀ ਸਫ਼ਰ ਮੁੱਕ ਗਿਆ ਕਿ ਉਸ ਤੋਂ ਅੱਗੇ ਤਾਂ ਨਹੀਂ?
ਨਹੀਂ, ਉਸ ਤੋਂ ਅੱਗੇ ਨਹੀਂ ਆ। ਘੋੜੀ ਤੱਕ ਹੀ ਮੁੱਕ ਗਿਆ ਸਫ਼ਰ।
ਜੀ।
ਪਰ ਉੱਥੇ ਕਈ ਥਾਵਾਂ ਤੇ ਇਦਾਂ ਵੀ ਹੋਇਆ, ਕਈ ਬਾਜ਼ਾਰਾਂ ਦੇ ਵਿੱਚ ਫਿਰਦਿਆਂ ਸਿਰਫ ਸਰਦਾਰ ਦੇਖ ਕੇ ਪੈਸੇ ਨਹੀਂ ਸੀ ਲੈਂਦੇ, ਹੈ ਨਾ, ਵੀ ਸਰਦਾਰ ਜੀ ਤੁਸੀਂ ਸਾਡੇ ਮਹਿਮਾਨ ਹੋ, ਸਾਡੇ ਭਰਾ ਹੋ, ਕਿਹੜੀ ਥਾਂ ਤੋਂ ਆਏ ਹੋ?
ਪਰ ਪਿਆਰ ਜਿਹੜਾ, ਹਾਂ। ਜੀ। ਹਾਂ ਹਾਂ ਹਾਂ।
ਦੱਸ ਦੇਣਾ ਜਦੋਂ ਵੀ ਮੇਰਾ ਪਿੰਡ ਤਰਨ ਤਾਰਨ ਦੇ ਲਾਗੇ ਹੈ ਜੀ। ਅੱਛਾ ਜੀ, ਸਾਡਾ ਪਿੰਡ ਪੱਟੀ ਦੇ ਨੇੜੇ ਹੈ ਜੀ, ਪੁਰਾਣਾ ਪਿੰਡ ਸਾਡਾ ਉੱਥੇ ਹੈ ਜੀ, ਸਾਡਾ ਇੱਥੇ ਹੈ ਜੀ।
ਕਿਆ ਬਾਤ। ਹਾਂ।
ਉਹ ਗੱਲਾਂ ਸੁਣਦਿਆਂ ਸੁਣਦਿਆਂ ਫਿਰ ਸਾਡੇ ਬਜ਼ੁਰਗ ਜਦੋਂ ਬਾਰਾਂ ਦਾ ਵਸੇਬਾ ਹੋਇਆ ਤਾਂ ਨਾਗੋਕੇ ਸਰਲੀ ਨਾਂ ਦਾ ਇੱਕ ਪਿੰਡ ਵਸਾਇਆ ਸੀਗਾ ਫੈਸਲਾਬਾਦ ਦੇ ਵਿੱਚ ਹੀ।
ਜੀ।
ਫਿਰ ਉਹ ਪਿੰਡ ਜਾਣ ਦਾ ਮੌਕਾ ਵੀ ਬਣਿਆ।
ਜੀ।
ਉਧਰ ਦੇ ਬਜ਼ੁਰਗਾਂ ਨੂੰ ਮਿਲ ਕੇ ਉਹਨਾਂ ਨਾਲ ਮੈਂ ਫਿਰ ਕ੍ਰਿਕਟ ਵੀ ਖੇਡਿਆ ਉੱਥੇ, ਬੱਚਿਆਂ ਨਾਲ ਖੇਡਿਆ, ਬਜ਼ੁਰਗਾਂ ਨਾਲ ਖੇਡਿਆ।
ਹਾਂ।
ਉਹ ਸਾਰਾ ਕੁਝ ਫਿਰਦਿਆਂ ਕਰਦਿਆਂ ਮੈਨੂੰ ਐਂ ਲੱਗਾ ਕਿ ਬੜਾ ਅ, ਸਾਡੇ ਲਈ ਬੜਾ ਜ਼ਰੂਰੀ ਸੀਗਾ, ਬੜਾ ਵਾਈਟਲ ਸੀਗਾ ਇਕੱਠਿਆਂ ਰਹਿਣਾ। ਚਲੋ ਇਕੱਠੇ ਤਾਂ ਨਹੀਂ ਰਹੇ, ਅ, ਤਾਰਾਂ ਖਿੱਚ ਦਿੱਤੀਆਂ ਗਈਆਂ ਵਿੱਚ, ਪਰ ਐਟਲੀਸਟ ਇੱਕ ਆਉਣ ਜਾਣ ਦੀ ਆਜ਼ਾਦੀ ਜਿਹੜੀ ਹੈ ਨਾ, ਉਹ ਡਿਜ਼ਰਵ ਕਰਦੇ ਹਾਂ ਅਸੀਂ, ਹੈ ਨਾ।
ਜੀ।
ਉਹ ਉਹ ਵੀ ਡਿਜ਼ਰਵ ਕਰਦੇ ਨੇ, ਉਹ ਅਸੀਂ ਵੀ ਡਿਜ਼ਰਵ ਕਰਦੇ ਹਾਂ। ਸਾਡੇ ਵੀ ਮਤਲਬ ਪੁਰਖੇ, ਸਾਡੇ ਧਾਰਮਿਕ ਸਥਾਨ, ਸਾਡਾ ਬਹੁਤ ਕੁਝ ਸਾਂਝਾ ਆ।
ਬਿਲਕੁਲ ਜੀ।
ਸੋ ਉਹ ਆਜ਼ਾਦੀ ਜਿਹੜੀ ਹੈ ਨਾ, ਉਹ ਸਾਡੇ ਤੱਕ ਰਹਿਣੀ ਚਾਹੀਦੀ ਹੈ।
ਹੂੰ ਆ ਉਹ ਸਿਆਣਿਆਂ ਤੋਂ ਸੁਣਦੇ ਆ ਰਹੇ ਆ, ਕਹਿੰਦੇ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। ਸੋ ਹਰੇਕ ਪੰਜਾਬੀ ਦਾ, ਪੰਜਾਬੀ ਹੋਣ ਦੇ ਨਾਤੇ ਮੈਨੂੰ ਲੱਗਦਾ ਮੇਰਾ ਵੀ ਮੇਰੀ ਵੀ ਖੁਆਇਸ਼ ਆ, ਹਾਲਾਂਕਿ ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਮੇਰੀ ਗੱਲ ਹੁੰਦੀ ਰਹਿੰਦੀ ਆ, ਮੈਨੂੰ ਸੱਦਾ ਵੀ ਮਿਲਦਾ ਰਹਿੰਦਾ ਕਾਨਫਰੰਸ ਦੇ ਵਿੱਚ ਆਉਣ ਦਾ, ਪਰ ਜਦੋਂ ਸੰਜੋਗ ਹੋਣਗੇ ਉਦੋਂ ਹੀ ਜਾ ਹੋਣਾ। ਪਰ ਉਮੀਦ ਕਰਦਾ ਕਿ ਨਫ਼ਰਤੀ ਦੌਰ ਆ ਜਿਹੜਾ ਉਹ ਜਲਦ ਖਤਮ ਹੋ ਜਾਵੇ। ਵੀਰ ਬਾਈ, ਜਿਵੇਂ ਤੁਸੀਂ ਖੇਡਾਂ ਦਾ ਜ਼ਿਕਰ ਕੀਤਾ, ਹੁਣ ਮੈਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਠੀਕ ਆ, ਦੋ ਮੁਲਕਾਂ ਦੇ ਵਿੱਚ ਸਿਆਸਤਾਂ ਦੇ ਵਿੱਚ ਹੈਗਾ, ਉਹਨਾਂ ਨੇ ਆਪਦੀ ਪੋਲਿਟਿਕਸ ਕਰਨੀ ਆ, ਖੇਡਾਂ ਨੂੰ ਤੇ ਕਲਾ ਨੂੰ ਤਾਂ ਅਲੱਗ ਰਹਿਣ ਦਿੱਤਾ ਜਾ ਸਕਦਾ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਇੱਕ ਇਸ ਤਰ੍ਹਾਂ ਦਾ, ਮੈਨੂੰ ਨਹੀਂ ਪਤਾ ਕਿ ਕਿਵੇਂ ਮੈਂ ਉਸ ਚੀਜ਼ ਨੂੰ ਡਿਸਕ੍ਰਾਈਬ ਕਰਾਂ, ਕਿ ਇਸ ਤਰ੍ਹਾਂ ਦੀ ਕੋਈ ਗੱਲ ਬਣ ਜੇ ਕਿ ਖੇਡਾਂ ਨੂੰ, ਕਲਾ ਨੂੰ ਉਹ ਉਸੇ ਤਰੀਕੇ ਨਾਲ ਹੀ ਹੁੰਦਾ ਰਹਿਣ ਦੇਵੇ, ਜਿਵੇਂ ਆਪਾਂ ਕਾਲਜਾਂ ਦੇ ਵਿੱਚ ਵੀ ਦੇਖਦੇ ਹਾਂ, ਬਹੁਤ ਸਾਰੀਆਂ ਪੋਲਿਟਿਕਸ ਟੀਚਰਾਂ ਦੇ ਵਿੱਚ ਚੱਲਦੀ ਹੁੰਦੀ ਆ, ਪਰ ਯੂਥ ਫੈਸਟੀਵਲ ਉਵੇਂ ਚੱਲੀ ਜਾਂਦੇ ਹੁੰਦੇ ਨੇ। ਕੁਛ ਇਸ ਤਰ੍ਹਾਂ ਦਾ ਹੋ ਸਕਦਾ ਜੀ?
ਮੈਨੂੰ ਲੱਗਦਾ ਹੋਣਾ ਚਾਹੀਦਾ। ਫੋਰ ਐਗਜ਼ਾਮਪਲ, ਜਿੱਦਾਂ ਕਬੱਡੀ ਕੱਪ ਹੋਇਆ ਸੀ, ਉਦੋਂ ਪਾਕਿਸਤਾਨ ਦੀ ਟੀਮ ਨੇ ਵੀ ਉਹਦੇ 'ਚ ਪਾਰਟਿਸਿਪੇਟ ਕੀਤਾ ਸੀਗਾ, ਉਦੋਂ ਬਾਅਦ ਕਦੀ ਹੋ ਨਹੀਂ ਸਕਿਆ ਉਹੋ ਜਿਹਾ ਪੰਜਾਬ ਦੇ ਵਿੱਚ, ਹੈ ਨਾ।
ਹਾਂ,
ਉਹੋ ਜਿਹੇ ਕਬੱਡੀ ਕੱਪ ਹੋਣੇ ਚਾਹੀਦੇ ਆ, ਮਾਂ ਖੇਡ ਜਿਹੜੀ ਸਾਡੀ ਉਹਨੂੰ ਬਚਾਉਣ ਵਾਸਤੇ, ਹੈ ਨਾ। ਹੋਰ ਜਿਹੜੀਆਂ ਪੰਜਾਬੀ ਰਵਾਇਤੀ ਖੇਡਾਂ ਨੇ ਸਾਡੀਆਂ, ਉਹਨਾਂ ਦੇ ਕੰਪੀਟੀਸ਼ਨ ਹੋ ਸਕਦੇ ਨੇ, ਭੰਗੜੇ ਦੇ ਕੰਪੀਟੀਸ਼ਨ ਹੋ ਸਕਦੇ ਨੇ, ਕਵਿਤਾ ਦੇ ਕੰਪੀਟੀਸ਼ਨ ਹੋ ਸਕਦੇ ਨੇ, ਸੰਗੀਤ ਦੇ ਕੰਪੀਟੀਸ਼ਨ ਹੋ ਸਕਦੇ ਨੇ। ਫਿਰ ਸਾਡੇ ਆਪਣੇ ਪੰਜਾਬ ਵਾਲੇ ਪਾਸੇ ਨਾ, ਇੰਡੀਆ ਦੇ ਵਿੱਚ ਇੱਕ ਚੀਜ਼ ਘਟ ਗਈ ਜਿੱਥੋਂ ਤੱਕ ਮੈਨੂੰ ਲੱਗਦਾ, ਕਵਿਤਾ ਸੁਣਨ ਦਾ ਰੁਝਾਨ ਬਹੁਤ ਘੱਟ ਹੈ ਸਾਡੇ। ਪੜ੍ਹਨ ਵਾਲੇ ਤਾਂ ਸ਼ੁਰੂ ਹੋ ਗਏ ਮੁੰਡੇ ਉੱਦਾਂ, ਪਰ ਸੁਣਨ ਦਾ ਰੁਝਾਨ ਅਜੇ ਉਧਰ ਦੇ ਹਿਸਾਬ ਨਾਲ ਬਹੁਤ ਘੱਟ ਹੈ ਤਾਂ ਉਹਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ, ਹੈ ਨਾ।
ਜੀ।
ਡਾਇਲੈਕਟਸ ਜਿਹੜੇ ਨੇ ਸਾਡੇ, ਪੋਠੋਹਾਰੀ ਹੈ ਜਾਂ ਸਿੰਧੀ ਡਾਇਲੈਕਟ ਹੈ, ਇਹਨਾਂ ਡਾਇਲੈਕਟਸ ਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ, ਇਹ ਨਹੀਂ ਹੋ ਰਿਹਾ, ਹੈ ਨਾ। ਹੁਣ ਆਪਾਂ ਬਹੁਤ ਘੱਟ ਲੋਕ ਘੱਟ ਲੋਕ ਰਹਿ ਗਏ ਨੇ ਕਰਸੀ ਹੋਸੀ ਬੋਲਣ ਵਾਲੇ ਆਪਣੇ ਪਾਸੇ, ਹੈ ਨਾ ਉਹ ਇੱਧਰਲੇ ਪਾਸੇ ਅਕਸਰ ਮਿਲ ਜਾਂਦੇ ਨੇ, ਲਾਹੌਰ ਵਾਲੇ ਪਾਸੇ।
ਜੀ ਜੀ।
ਤਾਂ ਉਹ ਮੈਨੂੰ ਐ ਲੱਗਦਾ ਕਿ ਉਹ ਸਾਡਾ ਅੰਗ ਨੇ, ਹੈ ਨਾ, ਉਹ ਚੀਜ਼ਾਂ ਪੰਜਾਬੀ ਦਾ ਹਿੱਸਾ ਨੇ, ਤਾਂ ਉਹਨੂੰ ਓਮਿਟ ਕਰਕੇ ਨਹੀਂ ਦੇਖਣਾ ਚਾਹੀਦਾ ਸਾਨੂੰ, ਹੈ ਨਾ। ਉਹ ਪੰਜਾਬੀ ਦੇ ਡਾਇਲੈਕਟਸ ਨੂੰ ਜਿੰਨਾ ਬਚਾ ਸਕਦੇ ਆ ਬਚਾ ਲੈਣਾ, ਸਾਡੀ ਗਿਣਤੀ ਵੱਧਦੀ ਹੈ ਹੈ ਨਾ, ਸਾਡਾ ਸਾਡੀ ਇੱਕ ਮੈਜੋਰਿਟੀ ਬਣਦੀ ਹੈ ਉਹਦੇ ਨਾਲ।
ਜੀ, ਜੀ ਬਿਲਕੁਲ ਜੀ। ਉਮੀਦ ਦੇ ਸਹਾਰੇ ਹੀ ਮਨੁੱਖ ਤੁਰਿਆ ਸੀ। ਇਤਿਹਾਸ ਦੇ ਵਿੱਚ ਵੀ ਦੇਖਿਆ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਜਿੱਥੇ ਦੋ ਦੇਸ਼ ਦੋਵਾਂ ਤੋਂ ਇੱਕ ਵੀ ਹੋ ਚੁੱਕੇ ਨੇ। ਸੋ ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਸਿਆਸੀ ਨਫ਼ਰਤਾਂ, ਇਹਨਾਂ ਦਾ ਦੌਰ ਆ ਜਿਹੜਾ ਉਹ ਖਤਮ ਹੋਊਗਾ, ਆਪਸੀ ਭਾਈਚਾਰਾ ਵਧੂਗਾ। ਬੀਰ ਸਿੰਘ ਹੁਣੀ ਵੀ ਖਾਸ ਤੌਰ ਤੇ ਆਸਟ੍ਰੇਲੀਆ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਦਾ ਪਲਾਨ ਬਣਿਆ, ਆਏ ਨੇ। ਸੂਫੀ ਫੈਸਟੀਵਲ ਆਸਟ੍ਰੇਲੀਆ ਅਤੇ ਅਕਾਲ ਸਹਾਇਕ ਗਰੁੱਪ ਵੱਲੋਂ ਕਰਵਾਇਆ ਜਾ ਰਿਹਾ ਹੈ ਖਾਸ ਪ੍ਰੋਗਰਾਮ, ਤੁਸੀਂ ਵੀ ਉਸ ਦੇ ਵਿੱਚ ਆਓ। ਟਿਕਟ ਕੋਈ ਨਹੀਂ ਜੀ, ਫੈਡਰੇਸ਼ਨ ਸਕੁਅਰ ਦੇ ਵਿੱਚ ਇਹ ਹੋਣਾ, ਓਪਨ ਦੇ ਵਿੱਚ ਇਹ ਪ੍ਰੋਗਰਾਮ ਆ। ਤੁਸੀਂ ਆਓ, ਆ ਕੇ ਗਾਇਕੀ ਦਾ ਆਨੰਦ ਮਾਣੋ। ਵੀਰ ਬਾਈ, ਤੁਸੀਂ ਵੀ ਇੱਕ ਵਾਰੀ ਆਪਣੇ ਚਾਹਣ ਵਾਲਿਆਂ ਨੂੰ ਜ਼ਰੂਰ ਸੁਨੇਹਾ ਦੇ ਦਿਓ ਜੀ।
ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਸਾਰਾ ਪਿਆਰ ਦਿੰਦਾ ਔਰ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਪਹੁੰਚਿਓ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਲੈ ਕੇ ਖਾਸ ਕਰਕੇ। ਦੋਵਾਂ ਪਾਸਿਆਂ ਦੇ ਆਰਟਿਸਟਾਂ ਨੇ ਪਰਫਾਰਮ ਕਰਨਾ, ਸਿੱਖਣ ਨੂੰ ਬਹੁਤ ਕੁਝ ਹੋਊਗਾ, ਮਜ਼ੇ ਕਰਨ ਨੂੰ ਬਹੁਤ ਕੁਝ ਹੋਊਗਾ। ਸੋ ਮਿਲਦੇ ਹਾਂ ਉੱਨੀ ਤਰੀਕ ਨੂੰ ਸ਼ਾਮ ਦੇ ਟਾਈਮ ਜੀ।
ਬਿਲਕੁਲ ਜੀ, ਸੋ ਉੱਨੀ ਤਰੀਕ ਨੂੰ ਅਸੀਂ ਵੀ ਤੁਹਾਨੂੰ ਉੱਥੇ ਮਿਲਾਂਗੇ ਤੇ ਤੁਸੀਂ BOL Punjabi Nu ਦੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਪਿਆਰ ਦਾ ਸੁਨੇਹਾ ਹੋਰ ਲੋਕਾਂ ਤੱਕ ਵੀ ਪਹੁੰਚੇ। ਵੀਰ ਬਾਈ, ਗੱਲਾਂ ਬਹੁਤ ਸਾਰੀਆਂ ਕਰਨ ਨੂੰ ਜੀ ਕਰਦਾ, ਪਰ ਅੱਜ ਆਪਣਾ ਖਾਸ ਮਕਸਦ ਇਹੀ ਸੀ, ਇਸ ਖਾਸ ਪ੍ਰੋਗਰਾਮ ਲਈ ਆਪਾਂ ਸਾਡੇ ਦਰਸ਼ਕਾਂ ਨੂੰ ਸੁਨੇਹਾ ਦੇ ਦਈਏ। ਤੁਸੀਂ ਆਪਦਾ ਟਾਈਮ ਕੱਢਿਆ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।
ਸੋ ਦੋਸਤੋ, ਤੁਸੀਂ ਜੁੜੇ ਰਹੋ BOL Punjabi Nu ਦੇ ਨਾਲ। ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।